ਭਰਾਵੋ ਪਿੰਡਾਂ ਦੇ ਵਿੱਚ ਬੀਜੇਪੀ ਨਾਲੋਂ ਪੂਰੇ ਕਰਨੀ ਇਹਨਾਂ ਨੂੰ ਕੱਪੜੇ ਪਾੜ-ਪਾੜ ਭਜਾਉਣਾ ਜਿਹੜਾ ਮਰਜੀ ਐ ਮੈਨਲੇ ਅੱਜ ਪਿੰਡ ਖੋਜੇ ਮਾਜਰੇ ਚ ਜੇਲ੍ਹ ਕਬੀਰ ਸਿੰਘ ਰਾਏ ਤੂੰ ਪੜ ਗਿਆ ਨਾ ਤੇਰੇ ਕੱਪੜੇ ਨਾ ਪਾੜੇ ਜੇ ਤੈਨੂੰ ਮੈਂ ਤੂੰ ਮੇਰੇ ਨਾਲ ਟੱਕਰ ਹੋਣਾ ਤੈਨੂੰ ਦੱਸਾਂਗੇ ਆਏ ਤੂੰ ਸਾਡੇ ਨਾਲ ਤੈਨੂੰ ਦੱਸਾਂਗੇ ਲੋਕ ਤੇਰੇ ਨੇ ਨੌਰੀ ਬੱਦਰ ਪੁੱਤ ਸੋ ਅਸੀਂ ਕਹਿਣਾ ਚਾਹੁੰਦੇ ਆ ਪੰਜਾਬੀਓ ਮੈਂ ਬਲਾਕ ਲਹਿਰੇ ਦਾ ਮੈਂ ਬਰਿੰਦਰ ਗੋਇਰ ਸਾਡੇ ਐਡਵੋਕੇਟ ਜਿਹੜਾ ਐਮਐਲਏ ਐ ਅੱਜ ਉਹ ਮੰਤਰੀ ਬਣਿਆ ਹੋਇਆ ਅਸੀਂ ਉਹਨੂੰ ਚੈਲੰਜ ਕਰਦੇ ਆ ਜਿੱਥੇ ਮਰਜ਼ੀ ਤੇਰਾ ਪ੍ਰੋਗਰਾਮ ਰੱਖ ਲਈ ਬਲਾਕ ਲਹਿਰੇ ਦੇ ਵਿੱਚ ਜੇ ਤੈਨੂੰ ਬਰਾਬਰ ਹੋ ਕੇ ਨਾ ਟਕਰੇ ਤਾਂ ਵੀ ਸਾਨੂੰ ਕੀ ਜਾਣੇਗਾ ਸਿੱਧੂਪੁਰ ਵਾਲੇ ਸੋ ਬੇਨਤੀ ਆ ਭਰਾਵੋ ਆ ਪੰਜਾਬੀਓ ਸੜਕਾਂ ਦੇ ਉੱਤੇ ਆਓ ਦੱਲੇ ਆਲ ਕੁਸ ਕੱਲਾ ਦੇ ਵਾਸਤੇ ਨਹੀਂ ਬੈਠਿਆ ਦੀ ਕਿਸਾਨ ਮਜ਼ਦੂਰ ਆ ਸਾਰਿਆਂ ਵਾਸਤੇ ਉਹ ਮਰਨ ਵਰਤ ਦੇ ਬੈਠਾ ਹੋਇਆ ਹੈ ਸਾਨੂੰ ਸਾਡੇ ਆਗੂ ਤੇ ਵਿਸ਼ਵਾਸ ਹੈ ਕਿ ਉਹ ਕਦੇ ਵੀ ਕੁਝ ਨਹੀਂ ਖਾਣਗੇ ਅੱਜ 114 ਦਿਨ ਹੋ ਚੁੱਕੇ ਨੇ ਉਹ ਪਹਿਲਾਂ ਵੀ ਨਹੀਂ ਤੇ ਹੁਣ ਵੀ ਨਹੀਂ ਕੁਝ ਖਾਣਗੇ ਇਹਨਾਂ ਦੀ ਮੈਡੀਕਲ ਏਡ ਵੀ ਆ ਛੱਡਦੇ ਨੇ ਕੋਈ ਪਰੋਸਾਂ ਨਹੀਂ ਸਾਨੂੰ ਤੋਂ ਬੇਨਤੀ ਆ ਭਰਾਵੋ ਪਹ ਚੋ ਆਤੋਂ ਵਾ ਸੜਕਾਂ ਦੇ ਉੱਤੇ ਆਓ ਇਹ ਹੈ ਉਹ ਪ੍ਰਸ਼ਾਸਨ ਜਿਹੜਾ ਭਗਵਾਨਤਬਾਨ ਪੁੱਛਰ ਦਾ ਪ੍ਰਸ਼ਾਸਨ ਹੈ ਇਹ ਵੀ ਅੱਜ ਇੱਕ ਉਹਨਾਂ ਦਾ ਰੋਲ ਨਿਭਾ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਖਨੋਰੀ ਅਤੇ ਸ਼ੰਭੂ ਬਾਡਰ ਦੇ ਉੱਤੇ ਸਾਰੇ ਪਹੁੰਚੋ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਅੱਜ ਇਸ ਪੰਜਾਬ ਦੇ ਵਿੱਚ ਇਸ ਭਗਵੰਤਮਾਨ ਸਰਕਾਰ ਨੇ ਜੋ ਬੇਅੰਤ ਬੁੱচ্চੜ ਬੜਿਆ ਹੈ ਕਿਉਂਕਿ ਪਹਿਲਾਂ ਉਸ ਨੂੰ ਗਾਲਾਂ ਕੰਨਦੇ ਤੇ ਅੱਜ ਇਹ ਨੇ ਵੀ ਉਹ ਅੱਜ ਦਿਖਾਤਾ ਕਿ ਚੰਡੀਗੜ੍ਹ ਤੋਂ ਮੀਟਿੰਗ ਕਰਕੇ ਅਸੀਂ ਪੰਜਾਬ ਦੇ ਵਿੱਚ ਐਂਟਰ ਹੋਏ ਤੇ ਇਹਨਾਂ ਨੇ ਐਂਟਰ ਹੀ ਨਹੀਂ ਹੋਣ ਦਿੱਤਾ ਉੱਥੋਂ ਸਾਡੇ ਪ੍ਰਧਾਨ ਟੱਲੇਵਾਲ ਸਾਹਿਬ ਨੂੰ ਅਤੇ ਸਾਡੇ ਕਿਸਾਨਾਂ ਨੂੰ ਚੱਕ ਕੇ ਲੈ ਗਏ ਨੇ ਭਰਾਵੋ ਉਹ ਤੁਸੀਂ ਕਿੱਥੇ ਹੋ ਉਹ ਆਹ ਰੋੜਾਂ ਦੇ ਉੱਤੇ ਦਿਖਾ ਦਿਓ ਇਹਨੂੰ ਤਾਕਤ ਪੰਜਾਬ ਦੀ ਕੀ ਹੁੰਦੇ ਨੇ ਪੰਜਾਬੀ ਇਹਨੂੰ ਵੀ ਪਤਾ ਲੱਗ ਜੂਗਾ ਅਸੀਂ ਕਹਿੰਨੇ ਆਉਗਾ ਏ ਕੋਈ ਨਾ ਵੋਟਾਂ ਲੈਣ ਆਉਗਾ ਇਹਨੂੰ ਚੱਟ ਦੇਖਾਂਗੇ ਇਹਨੂੰ ਜੇ ਸਾਡੇ ਮਹੱਲੇ 'ਚ ਬੜੇ ਰਹੀ ਡੰਡੇ ਮਾਰਾਂਗੇ ਹਾਂ ਪਾਰਟੀ ਨੂੰ ਡੜੇ ਮਾਰੋ ਵਿਸ਼ਵਾਸ ਘਾਤ ਕੀਤਾ ਅੱਜ ਪੰਜਾਬ ਦੀ ਸਰਕਾਰ ਨੇ ਭਗਵੰਤ ਮਾਨ ਦੇ ਪ੍ਰਸ਼ਾਸਨ ਨੇ ਇੱਕ ਪਾਸੇ ਮੀਟਿੰਗਾਂ ਦਾ ਦੌਰ ਹੈ ਵਿਸ਼ਵਾਸ ਦਵਾਇਆ ਜਾ ਰਿਹਾ ਹੈ ਅਸੀਂ ਕਿਸਾਨਾਂ ਦੀ ਇਹ ਮੰਗਾਂ ਤੋਂ ਐਨਐਸਟੀ ਗਰੰਟੀ ਨੂੰ ਬਿਲਕੁਲ ਅਣਜਾਣੀ ਫਖਫੇ ਲਾਗੂ ਕਰਾਂਗੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਜਾਰੀ ਰੱਖਣੀ ਚਾਹੁੰਦੇ ਹਾਂ ਇੱਕ ਪਾਸੇ ਮੀਟਿੰਗਾਂ ਦਾ ਦੌਰ ਹੈ ਦੂਜੇ ਪਾਸੇ ਮੀਟਿੰਗਾਂ ਦਾ ਵਿਸ਼ਵਾਸ ਦਵਾ ਕੇ ਭਲੋ ਕੇ ਅੱਜ ਸਾਨੂੰ ਧਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅੱਜ ਵਿਸ਼ਵਾਸ ਘਾਤ ਕੀਤਾ ਸਾਡੇ ਨਾਲ ਜਿਹਨਾਂ ਨੇ ਢੱਲੇਵਾਲ ਸਾਹਿਬ ਨੂੰ ਚੱਕਣਾ ਸੀ ਜਿਹਨਾਂ ਨੇ ਗ੍ਰਿਫਤਾਰ ਕਰਨਾ ਸੀ ਸਾਰੀ ਸਰਦੀ ਦੀ ਰੁੱਤ ਅਸੀਂ ਖਨੌਰੀ ਵਾਟਰ ਤੇ ਰਹੇ ਐ ਉੱਥੇ ਕਿਉਂ ਨਹੀਂ ਆਏ ਚੱਕਣ ਇਹਨਾਂ ਦੀ ਜ਼ਰਤ ਨਹੀਂ ਪਈ ਕਿਸੇ ਦੀ ਹਦੂਦ ਕਹਾ ਹੋ ਜੀਏ ਮੋਰਚੇ ਦੀ ਅੱਜ ਭੁਲੋ ਕੇ ਵਿਸ਼ਵਾਸ ਘਾਤ ਕਰਕੇ ਅਸੀਂ ਮੀਟਿੰਗ ਕਰਨ ਆਏ ਐ ਮੀਟਿੰਗ ਦੇ ਵਿੱਚ ਵਿਸ਼ਵਾਸ ਦਿਵਾਇਆ ਅਗਲੀ 4 ਮਈ ਦੀ ਮੀਟਿੰਗ ਫੇਰ ਕਰਾਂਗੇ ਕਿਸਾਨਾਂ ਨਾਲ ਗੱਲਬਾਤ ਜਾਰੀ ਰਹੂਗੀ ਤੇ ਅੱਜ ਵਿਸ਼ਵਾਸ ਘਾਤ ਕੀਤਾ ਸਾਡੇ ਨਾਲ ਭੜੋਕੇ ਸਾਨੂੰ ਅੱਜ ਗ੍ਰਿਫਤਾਰ ਕੀਤਾ ਟੱਕਰ ਦੇ ਸਾਨੂੰ ਉੱਥੇ ਮੋਰਚੇ ਦੇ ਵਿੱਚ ਇਹਨਾਂ ਦੀ ਸਾਰੀਆਂ ਸਰਦੀਆਂ ਦੇ ਵਿੱਚ ਸੀ ਇੱਕ ਨਹੀਂ ਚੱਲਣ ਦਿੱਤੀ ਆ ਪੂਰੇ ਪੁਛੰਗੂ ਬੰਦ ਪੂਰੀ ਹਾਂਜੀ ਪ੍ਰਧਾਨ ਜੀ ਤੇਲਾ ਨੂੰ ਆਪਾਂ ਨੇ ਭਰਾ ਉਹ ਪਿੰਡਾਂ ਦੇ ਵਿੱਚ ਬੀਜੇਪੀ ਨਾਲੋਂ ਪੂਰੇ ਕਰਨੀ ਇਹਨਾਂ ਨੂੰ ਕੱਪੜੇ ਪਾੜ-ਪਾੜ ਭਜਾਉਣਾ ਜਿਹੜਾ ਮਰਜੀ ਆ ਜੀ ਲੈ ਅੱਜ ਪਿੰਡ ਖੋਜੇ ਮਾਜਰੇ ਤੇ ਜੇਲ੍ਹ ਕਵੀਰ ਸਿੰਘ ਰਾਏ ਤੂੰ ਪੜ ਗਿਆ ਨਾ ਤੇਰੇ ਕੱਪੜੇ ਨਾ ਪਾੜੇ ਤੇ ਤੈਨੂੰ ਮੈਂ ਤੂੰ ਮੇਰੇ ਨਾਲ ਟੱਕਰ ਹੋਣਾ ਤੈਨੂੰ ਦੱਸਾਂਗੇ ਆਏ ਤੂੰ ਲੱਟ ਨਾਲ ਤੈਨੂੰ ਦੱਸੂਗਾ ਲੋਕ ਤੇਰੇ ਨੇ ਕਨੌਰੀ ਬੱਲ ਸੋ ਅਸੀਂ ਕਹਿਣਾ ਚਾਹੁੰਦੇ ਆ ਪੰਜਾਬੀਓ ਮੈਂ ਬਲਾਕ ਲਹਿਰੇ ਦਾ ਮੈਂ ਭਰਿੰਦਰ ਗੋਇਰ ਸਾਡੇ ਐਡਵੋਕੇਟ ਜਿਹੜਾ ਐਮ ਐਲ ਏ ਐ ਅੱਜ ਉਹ ਮੰਤਰੀ ਬਣਿਆ ਹੋਇਆ ਹੈ ਅਸੀਂ ਉਹਨੂੰ ਚੈਲੰਜ ਕਰਦੇ ਆ ਜਿੱਥੇ ਮਰਜ਼ੀ ਤੇਰਾ ਪ੍ਰੋਗਰਾਮ ਰੱਖ ਲਈ ਬਲਾਕ ਲਹਿਰੇ ਦੇ ਵਿੱਚ ਜੇ ਤੈਨੂੰ ਬਰਾਬਰ ਹੋ ਕੇ ਨਾ ਟਕਰੇ ਤਾਂ ਵੀ ਸਾਨੂੰ ਕੀ ਜਾਣੇਗਾ ਸਿੱਧੂਪੁਰ ਵਾਲੇ ਸੋ ਬੇਨਤੀ ਆ ਭਰਾਵੋ ਓ ਪੰਜਾਬੀਓ ਸੜਕਾਂ ਦੇ ਉੱਤੇ ਆਓ ਦੱਲੇ ਵਾਲੇ ਕੁਛ ਕੱਲਾ ਉਹਦੇ ਵਾਸਤੇ ਨਹੀਂ ਬੈਠਿਆ ਦੀ ਕਿਸਾਨ ਮਜ਼ਦੂਰਾਂ ਸਾਰਿਆਂ ਵਾਸਤੇ ਉਹ ਮਰਨ ਵਰਤ ਦੇ ਬੈਠਾ ਹੋਇਆ ਸਾਨੂੰ ਸਾਡੇ ਆਗੂ ਤੇ ਵਿਸ਼ਵਾਸ ਹੈ ਕਿ ਉਹ ਕਦੇ ਵੀ ਕੁਝ ਨਹੀਂ ਖਾਣਗੇ ਅੱਜ 114 ਦਿਨ ਹੋ ਚੁੱਕੇ ਨੇ ਉਹ ਪਹਿਲਾਂ ਵੀ ਨਹੀਂ ਤੇ ਹੁਣ ਵੀ ਨਹੀਂ ਕੁਝ ਖਾਣਗੇ ਇਹਨਾਂ ਦੀ ਮੈਡੀਕਲ ਹੈਲਪ ਵੀ ਨਾ ਛੱਡਦੇ ਕੋਈ ਪਰੋਸਾ ਨਹੀਂ ਸਾਨੂੰ ਸੋ ਬੇਨਤੀ ਆ ਭਰਾਵੋ ਪਾਚੋ ਬਾਤੋ ਬਾ ਸੜਕਾਂ ਦੇ ਉੱਤੇ ਆਓ ਇਹ ਆ ਉਹ ਪ੍ਰਸ਼ਾਸਨ ਜਿਹੜਾ ਭਗਵਾਨਤਮਾਨ ਪੁੱਛੜ ਦਾ ਪ੍ਰਸ਼ਾਸਨ ਹੈ ਇਹ ਵੀ ਅੱਜ ਇੱਕ ਉਹਨਾਂ ਦਾ ਰੋਲ ਨਿਭਾ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਖਨੋਰੀ ਅਤੇ ਸ਼ੰਭੂ ਬਾਡਰ ਦੇ ਉੱਤੇ ਸਾਰੇ ਪਹੁੰਚੋ ਸੋਨੂੰ ਅਪੀਲ ਕਰਦੇ ਆਂ ਉਹ ਕਿੱਥੇ ਰਹਿ ਗਏ ਤੁਸੀਂ ਸੁੱਤੇ ਉਹ ਸੋਡੀਆਂ ਦੇ ਵਿੱਚ ਪੱਗਾਂ ਤੱਕ ਫੋਟ ਗਿਆ ਬਹੁਤ ਜਣ ਚੜ ਉਹ ਜਾਗੋ ਲੋਕਾਂ ਮਾਨ ਬਚੜ ਦੇ ਕਾਰਨ ਅੱਜ ਉਹ ਗੱਲਿਆ ਸਾਹਿਬ ਦਿਲ ਚੰਡੀਗੜ੍ਹ ਤੋਂ ਆਉਂਦੇ ਹੋਏ ਇਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਬੱਚੜ ਨੇ ਚੱਕਿਆ ਭਰਾਵਾ ਦੱਸਾਂਗੇ ਕਿਹਨੇ ਭਾਅ ਵਕਤੀਆ ਦੱਸਾਂਗੇ ਮਤਵਾਨਾ ਤੂੰ ਪਪੰਗਾ ਲਿਆ ਦੇਸ਼ ਦੇ ਕਿਸਾਨਾਂ ਦਾ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਹਰਾਮ ਕਰਦੇਵੇਂ ਆ ਸਿਰਾਂ ਤੋਂ ਲੱਟੀਆਂ ਪੱਗਾਂ ਦਾ ਹਿਸਾਬ ਲਵਾਂਗੇ ਕਿੱਦਾਂ ਹਿਸਾਬ ਬਹਿਮਾ ਕਰਕੇ ਸੇ ਗੱਲ ਦਾ ਜੇ ਤੂੰ ਆਖੇ ਕਿਸਾਨਾਂ ਨੂੰ ਦਬਾ ਕੇ ਮੈਂ ਕੋਈ ਨਾ ਕੋ ਕਰ ਲੂੰਗਾ ਨਹੀਂ ਹੋਣ ਦੇਵਾਂਗੇ ਸਾਡੇ ਪੱਕਾ ਕਾਰਿਆਂ ਕਿਆਂ ਨੇ ਪੰਜਾਬੀਓ ਇਹ ਕੋਈ ਸਾਡਾ ਨਹੀਂ ਹੈ ਗਿਆ ਇਹ ਉਹ ਦਸਵਾ ਦਾ ਗਲ ਗਈ ਧਰਨੇ ਦਿੱਤੀ ਦੀ ਪਰ ਇਸ ਬੁੱੱჭੜ ਨੇ ਇਹ ਬਿਆਹ ਤੋਂ ਦੂਜਾ ਗੁੱਚਾ ਬਣਿਆ ਅੱਜ ਜਾਗਣ ਦੀ ਲੋੜ ਹੈ ਪੰਜਾਬੀਓ ਮੋਟੋ ਛੜਕਾਂ ਦੇ ਉੱਤੇ ਆਓ ਬੱਲੇ ਵਾਲ ਸਾਹਿਬ ਕੱਲਾ ਆਪਦੇ ਵਾਸਤੇ ਬੈਠਾ ਜੀ ਐਮਐਸਬੀ ਗਾਂਟੀ ਕਾਨੂੰਨ ਵਾਸਤੇ ਬੈਠੇ ਜੀ ਇਸ ਕਰਕੇ ਭਰਾਓ ਮਾਰ ਦੀ ਲੋੜ ਹੈ ਜਾਗੋ ਛੜਕਾਂ ਦੇ ਆਓ ਰੱਖ ਲੈ ਤਾਰੇ ਸਾਨੂੰ ਓਏ ਥੱਲੇ ਤਾਰੇ